ਦੇ ਉੱਤੇ ਇੱਕ ਵੀਡੀਓ ਵੇਖਦਾ ਪਿਆ ਸੀ ਤੇ ਪਿੰਡ ਦੇ ਜੱਟ ਜ਼ਿਮੀਂਦਾਰ ਜਿਹੜੇ ਨਾ ਉਹ ਇੰਟਰਵਿਊ 'ਚ ਗੱਲਬਾਤ ਕਰਦੇ ਆ ਵੀ ਸਾਡੇ ਪਿੰਡ ਦਾ ਭਈਆ ਇੱਕ ਜਿਹੜਾ ਨਾ ਉਹ ਸਾਡੀ ਕੁੜੀ ਲੈ ਗਿਆ ਭਜਾ ਕੇ, ਤੇ ਪਿੰਡ ਦਾ ਸਰਪੰਚ ਹੀ ਸ਼ਾਇਦ ਕਹਿਣ ਡਿਆ। ਤੇ ਉਹ ਕਹਿੰਦਾ ਅਸੀਂ ਤਰਲਾ ਮਿੰਨਤ ਕਰਕੇ ਕੁੜੀ ਵਾਪਸ ਲਿਆਂਦੀ ਤੇ ਉਹ ਭਈਆ ਜਦੋਂ ਚੱਲ ਗਿਆ, ਭਈਏ ਨੇ ਜਾ ਕੇ ਵੀਡੀਓ ਲਾਂਚ ਕੀਤੀ ਤੇ ਵੀਡੀਓ 'ਚ ਕਹਿੰਦਾ ਵੀ ਮੈਂ ਪਿੰਡ ਦੇ ਕੰਨਾਂ ਨੂੰ ਹੱਥ ਲਵਾਉਣੇ ਆ। ਤੇ ਬੜੀ ਸ਼ਰਮ ਵਾਲੀ ਗੱਲ ਆ ਵੀ ਮੈਂ ਸੋਚਦਾ ਵਾਂ ਵੀ ਕੀ ਗੱਲ, ਪਿੰਡ ਦੇ ਬੰਦਿਆਂ ਦੇ ਵਿੱਚ ਦੋ ਚਾਰ ਬੰਦੇ ਵੀ ਨਹੀਂ ਪਿੰਡ ਦੇ ਇਦਾਂ ਦੇ ਹੈਗੇ ਵੀ ਜਿਹੜੇ ਇਹਨਾਂ ਭਈਆਂ ਦੇ ਬਣਦੀ ਕਾਰਵਾਈ ਮੌਕੇ ਤੇ ਕਰਦੇ। ਤੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਇਹ ਦਿਨ ਬ ਦਿਨ ਇਹਨਾਂ ਦੀ ਹੱਲਾਸ਼ੇਰੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੋ ਤੇ ਜਿੱਥੇ ਯੂਪੀ 'ਚ ਹਰਿਆਣੇ ਹੈਗਾ, ਜਿੱਥੋਂ ਵੀ ਇਹਨੂੰ ਬੰਨ੍ਹ ਕੇ ਸਾਲੇ ਨੂੰ ਲਿਆਓ ਤੇ ਇਹਦੇ ਬਾਹਮਣੀ ਜਰਾ ਕਰੋ ਮੋਦੀ ਇਹਦੀ, ਠੀਕ ਆ, ਇਹਦੀ ਕਰੋ ਲਾਲ ਇੱਕ ਵਾਰੀ। ਤੇ ਜੇ ਇਹਦੇ ਤੇ ਕਾਰਵਾਈ ਕਰੋਗੇ ਤੇ ਚੰਗੀ ਗੱਲ ਆ, ਨਹੀਂ ਤੇ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਹੋਰ ਵਾਰਦਾਤਾਂ ਕਰਨੀਆਂ ਤੇ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵਾਰਦਾਤਾਂ ਅਜੇ ਹੋਣੀਆਂ। ਇਹ ਦਿਨ ਬ ਦਿਨ ਸਿਰ ਚੜ੍ਹਦੇ ਆਉਂਦੇ ਆ। ਕਈ ਆਪਾਂ ਵੀਡੀਓ ਵੇਖਦੇ ਆ ਵੀ ਕਿਸੇ ਦੇ ਪੱਗ ਨੂੰ ਪੈ ਗਏ, ਕਿਸੇ ਦੀ ਦਾੜ੍ਹੀ ਖੋਹਤੀ ਤੇ ਫਿਰ ਕਿਸੇ ਦੇ ਸ਼ਰਾਬ ਪੀ ਕੇ ਗਲ ਪੈ ਗਏ, ਕਿਸੇ ਨੂੰ ਲੁੱਟ ਖੋਹ ਕਰਤੀ। ਇਹ ਦਿਨ ਬ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਨੂੰ ਬਣਦੀ ਕਾਰਵਾਈ ਇਹਨਾਂ ਤੇ ਕਰੋ। ਤੇ ਜਿਹੜੀ ਕੁੜੀ ਭੱਜੀ ਆ, ਮੈਂ ਤੇ ਕਹਿੰਦਾ ਕੁੜੀ ਦਾ ਬਾਈਕਾਟ ਕਰ ਦੇਣਾ ਚਾਹੀਦਾ ਸੀ, ਉਸੇ ਦਰਿਆਏ ਪਾਉਂਦੇ ਉਹਨੂੰ, ਨਹੀਂ ਤੇ ਉਹਦੇ ਨਾਲ ਹੀ ਤੋਰ ਦੇ ਭਈਏ ਦੇ ਵੀ ਲੈ ਜਾ ਇਹਨੂੰ, ਗੰਦ ਨੂੰ ਕਰਨਾ ਸੀ, ਠੀਕ ਆ। ਜਿਹੜੀ ਘਰੋਂ ਭੱਜ ਕੇ ਤੁਰ ਪੈਂਦੀ ਹੈ ਨਾ, ਨਾ ਉਹ ਮਾਂ ਦੀ, ਨਾ ਉਹ ਪਿਓ ਦੀ, ਨਾ ਉਹ ਭੈਣ ਦੀ, ਨਾ ਉਹ ਭਰਾ ਦੀ, ਕਿਸੇ ਦੀ ਨਹੀਂ ਹੈਗੀ ਉਹ। ਉਹਦੇ ਨਾਲ ਨਾਤਾ ਉਦੋਂ ਤੋੜ ਦੇਣਾ ਚਾਹੀਦਾ ਸੀ। ਅੱਜ ਇੱਕ ਲੰਡਾ ਜਿਹਾ ਭਈਆ ਉੱਠ ਕੇ ਜਿਹੜਾ ਅਣਖ ਵਿਗਾੜਨ ਡਿਆ, ਇਹ ਵਿਗਾੜਨ ਦਾ ਕਾਰਨ ਬਣਿਆ, ਉਹ ਸਮਝ ਲਓ ਵੀ ਕਲੰਕ ਲੱਗ ਗਿਆ ਮੱਥੇ ਤੇ। ਤੇ ਹੁਣ ਕਈਆਂ ਨੇ ਵਿੱਚ ਗਿਆਨ ਝਾੜਨਾ ਆਣ ਕੇ ਵੀ ਤੂੰ ਇਦਾਂ ਤੂੰ ਉਦਾਂ, ਜੋ ਤੁਹਾਡਾ ਦਿਲ ਕਰਦਾ ਕਰੋ, ਪਰ ਇੱਕ ਗੱਲ ਆ ਵੀ ਗਲਤੀ ਦੇ ਕੋਈ ਗੁੰਜਾਇਸ਼ ਨਹੀਂ ਇਹਦੇ 'ਚ, ਮਾਫੀ ਵਾਲੀ ਕੋਈ ਗੁੰਜਾਇਸ਼ ਨਹੀਂ ਹੈਗੀ। ਜਿਹੜਾ ਬੰਦਾ ਗਲਤੀ ਕਰਦਾ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਆ, ਠੀਕ ਹੈ ਨਾ। ਤੇ ਇਹ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਯੂਪੀ ਕਿਹੜਾ ਦੂਰ, ਇਹਨੂੰ ਬੰਨ੍ਹ ਕੇ ਲਿਆਓ ਸਾਲੇ ਨੂੰ। ਤੇ ਪਿੰਡ ਵਾਲਿਆਂ ਨੂੰ ਰਲ ਮਿਲ ਕੇ ਤੇ ਪ੍ਰਸ਼ਾਸਨ ਤੇ ਦਬਾਅ ਪਾਉਣਾ ਚਾਹੀਦਾ ਵੀ ਇਹਨਾਂ ਤੇ ਪਰਚਾ ਕਰਨ। ਬਾਕੀ ਮੇਰਾ ਨੰਬਰ ਉਹਨਾਂ ਕੋਲ ਜ਼ਰੂਰ ਪਹੁੰਚਦਾ ਕਰੋ ਤੇ ਗੱਲਬਾਤ ਕਰਕੇ ਆਪਾਂ ਉਹਨਾਂ ਦੇ ਨਾਲ, ਤੇ ਇਹ ਜਿਹੜੇ ਭਈਏ ਜਿਹੜੇ ਮੱਛਰੇ ਫਿਰਦੇ ਆ, ਇਹਨਾਂ ਦੇ ਆਪਾਂ ਜ਼ਰੂਰ ਇਹਨਾਂ ਨੂੰ ਮਿਲਾਂਗੇ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਜੇ ਇਹੋ ਗਲਤੀ ਕਿਤੇ ਪਿੰਡ ਦੇ ਵਿੱਚ ਕਿਸੇ ਹੋਰ ਕਾਸਟ ਦੇ ਬੰਦੇ ਨੇ ਕੀਤੀ ਹੁੰਦੀ ਨਾ, ਤੇ ਪਿੰਡ ਵਾਲਿਆਂ ਨੇ ਉਦਾਂ ਹੀ ਮਾਰ ਦੇਣਾ ਸੀ ਬੰਦਾ, ਠੀਕ ਆ। ਲੇਕਿਨ ਇਹਨਾਂ ਭਈਆਂ ਵੱਲ ਧਿਆਨ ਨਹੀਂ ਮਾਰਿਆ ਕਿਸੇ ਨੇ ਵੀ। ਤੇ ਜ਼ਰੂਰ ਮੈਂ ਇਹ ਗੱਲ ਕਹਿਣਾ ਵੀ ਸਾਂਭ ਲਓ ਵੇਲਾ, ਚੰਗੀ ਗੱਲ ਆ। ਮੁੜ ਕੇ ਉਹ ਦਿਨ ਦੂਰ ਨਹੀਂ ਆ ਜਦੋਂ ਇਹਨਾਂ ਬੰਦਿਆਂ ਨੇ ਤੁਹਾਡੀਆਂ ਜਨਾਨੀਆਂ ਸ਼ਰੇਆਮ ਰੱਖਣੀਆਂ
ਤੇ 1500 ਦਾ ਪੈਟਰੋਲ, ਠੀਕ ਹੈ ਜੀ।
ਤੇ ਮੁੜ ਕੇ ਤੁਹਾਡਾ ਕੋਈ ਜ਼ੋਰ ਨਹੀਂ ਜੇ ਚੱਲਣਾ। ਮੇਰੀਆਂ ਗੱਲਾਂ ਜੇ ਸਿੱਧੀਆਂ ਤੇ ਭਾਵੇਂ ਕਈਆਂ ਨੂੰ ਲੱਗਣੀਆਂ ਮਾੜੀਆਂ ਤੇ ਲੱਗੀ ਜਾਣ। ਤੇ ਜਿਹੜਾ ਬੰਦਾ ਸਮੇਂ ਸਿਰ, ਕਹਿੰਦੇ ਜ਼ਖਮ ਛੋਟਾ ਜਿਹਾ ਹੋਵੇ ਨਾ, ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿਓ। ਜੇ ਆਪਾਂ ਉਹਦਾ ਇਲਾਜ ਸਮੇਂ ਸਿਰ ਨਹੀਂ ਨਾ ਕਰਦੇ ਤੇ ਉਹ ਇੱਕ ਦਿਨ ਵੱਧਦਾ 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 ਪੂਰੇ ਸਰੀਰ 'ਚ ਫੈਲ ਜਾਂਦਾ ਰੋਗ, ਠੀਕ ਹੈ। ਤੇ ਭਾਈ ਬਾਕੀ ਤੁਹਾਡੀ ਮਰਜ਼ੀ ਆ, ਮੈਂ ਤੇ ਗੱਲ ਕਹਿਣਾ ਵੀ ਇਸ ਗਲਤੀ ਦੀ ਕੋਈ ਵੀ ਮਾਫੀ ਨਹੀਂ ਹੈ। ਉਹਨੂੰ ਤਾਂ ਸਾਲੇ ਨੂੰ ਪਿੰਡ 'ਚ ਟੰਗਣਾ ਚਾਹੀਦਾ ਪੁੱਠਾ, ਪਤਾ ਲੱਗਦਾ ਹੋਰਾਂ ਨੂੰ ਵੀ, ਜਿੰਨਾ ਘਰਾਂ 'ਚ ਖਾਈਦਾ ਉਹਨਾਂ ਥਾਲੀਆਂ 'ਚ ਥੁੱਕੀਦਾ ਨਹੀਂ ਹੈ, ਠੀਕ ਹੈ। ਬਾਕੀ ਭਾਈ ਹੋ ਸਕਦਾ ਮੈਂ ਤੁਹਾਨੂੰ ਗਲਤ ਲੱਗਦਾ ਵਾਂ, ਪਰ ਇੱਜ਼ਤ ਨਾਲੋਂ ਪਿਆਰਾ ਕੁਛ ਵੀ ਨਹੀਂ ਹੁੰਦਾ। ਇੱਜ਼ਤ ਬਦਲੇ ਜਾਂ ਮਰ ਜਾਓ ਜਾਂ ਮਾਰ ਦਿਓ, ਇੱਕ ਹੀ ਗੱਲ ਆ ਆਪਣੀ ਬਸ, ਠੀਕ ਆ। ਬਾਕੀ ਹਰ ਇੱਕ ਗਲਤੀ ਮਾਫ ਆ, ਲੇਕਿਨ ਜੇ ਕੋਈ ਪੱਗ ਨੂੰ ਆਉਂਦਾ ਤੇ ਜਾਂ ਫਿਰ ਇੱਜ਼ਤ ਨੂੰ ਆਉਂਦਾ, ਉੱਥੇ ਕੋਈ ਮਾਫੀ ਨਹੀਂ, ਠੀਕ ਹੈ ਨਾ। ਉੱਥੇ ਸਿਰਫ ਆਰ ਪਾਰ ਹੀ ਆ। ਤੇ ਬਾਕੀ ਬਾਈ ਸਟੈਂਡ ਲੈਣ ਦੀ ਲੋੜ ਆ, ਤਕੜੇ ਹੋ ਜਾਓ ਹੁਣ, ਨਹੀਂ ਤੇ ਫਿਰ ਭਈਆ ਰਾਜ ਕਹਿੰਦੇ ਆ ਜਾਣਾ। ਜਿੱਧਰ ਅਸੀਂ ਰਹਿੰਦੇ ਆ ਮਾਝੇ 'ਚ, ਅਸੀਂ ਨਹੀਂ ਭਈਆ ਭੁਈਆ ਰਾਜ ਆਉਣ ਦਿੰਦੇ। ਜਿੰਨਾ ਚਿਰ ਜੀਂਦੇ ਆ ਪਿਆਰ ਨਾਲ ਰਹਿਣਗੇ ਤੇ ਚੜ੍ਹਦੀ ਕਲਾ ਵਾ, ਜੇ ਕੋਈ ਚੜ੍ਹ ਕੇ ਆਊਗਾ ਤੇ ਫਿਰ ਲੰਮੇ ਹੱਥੀਂ ਲਵਾਂਗੇ ਫਿਰ, ਠੀਕ ਹੈ ਨਾ। ਤੇ ਬਾਕੀ ਭਾਊ ਆਪਣੀਆਂ ਧੀਆਂ ਭੈਣਾਂ ਨੂੰ ਥੋੜ੍ਹਾ ਜਿਹਾ ਸਮਝਾਓ ਵੀ ਆਪਾਂ ਕਿਹਨਾਂ ਦੇ ਵਾਰਸ ਆਂ, ਇਸ ਧਰਤੀ ਤੇ ਪੈਦਾ ਹੋਏ ਆ। ਇਹੋ ਰਹਿ ਗਏ ਹੁਣ ਕੁੜੀ ਹੋਏ ਭਈਏ ਜਵਾਈ ਬਣਨਗੇ ਤੇ ਭਈਏ ਹੀ, ਕੀ ਨਾਂ ਹੁੰਦੇ ਈ ਉਹ, ਭਈਆ ਨਹੀਂ ਲਿਆਵਾਂਗੇ। ਇੰਨੇ ਮਾੜੇ ਹਾਲਾਤ ਨਹੀਂ ਆਏ ਜੇ ਪੰਜਾਬ ਦੇ, ਠੀਕ ਆ, ਤਕੜੇ ਹੋ ਜਾਓ।